ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਡਾ ਵਿੱਦਿਅਕ ਵਰਸ਼ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਸੈਸ਼ਨ ਦੀ ਸ਼ੁਰੂਆਤ ਕੀਤੀ ਹੈ। ਉਹਦੇ ਅ, ਸੰਦਰਭ ਵਿੱਚ ਅਸੀਂ ਕੀਰਤਨ ਕਰਵਾਉਂਦੇ ਹਾਂ ਹਰ ਵਾਰੀ ਤੇ ਬੱਚਿਆਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾ ਦਿੰਦੇ ਹੋਏ ਉਹਨਾਂ ਨੂੰ ਉਹਨਾਂ ਦੀ ਅੱਗੋਂ ਤਰੱਕੀ ਲਈ ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਦੀਪ ਹੈ, ਮੈਂ ਫਿਰੋਜ਼ਪੁਰ ਤੋਂ ਆਈ ਹੋਈ ਹਾਂ ਇਸ ਕਾਲਜ ਪੜ੍ਹਨ ਲਈ। ਮੇਰੀ ਨਿਊ ਐਡਮਿਸ਼ਨ ਹੈ। ਮੈਨੂੰ ਕਾਲਜ ਬਹੁਤ ਵਧੀਆ ਲੱਗਿਆ ਆ। ਸਾਡੀ ਮਤਲਬ ਜਿੰਨੇ ਵੀ ਨਿਊ ਬੱਚੇ ਸਟੱਡੀ ਲਈ ਹਨ, ਉਹਨਾਂ ਦੀ ਵਧੀਆ ਪੜ੍ਹਾਈ ਲਈ ਸਹਿਜ ਪਾਠ ਆਰੰਭ ਹੋਇਆ ਵਾ ਅਤੇ ਅੱਜ ਭੋਗ ਪੈਣੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਰਾਮਗੜ੍ਹੀਆ ਗਰਲਸ ਕਾਲਜ ਦੀ, ਤਾਂ ਇੱਥੇ ਨਵੇਂ ਸੈਸ਼ਨ ਦੀ ਜਿਹੜੀ ਸ਼ੁਰੂਆਤ ਹੋਣ ਤੋਂ ਪਹਿਲਾਂ ਅੱਜ ਸਹਿਜ ਪਾਠ ਰੱਖਿਆ ਗਿਆ। ਸਾਡੇ ਨਾਲ ਗੱਲ ਕਰਨ ਮੌਜੂਦ ਨੇ ਪ੍ਰਿੰਸੀਪਲ ਮੈਮ, ਆਓ ਜਾਣਦੇ ਹਾਂ, ਉਹ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਡਾ ਵਿੱਦਿਅਕ ਵਰਸ਼ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਸੈਸ਼ਨ ਦੀ ਸ਼ੁਰੂਆਤ ਕੀਤੀ ਹੈ। ਉਹਦੇ ਅ, ਸੰਦਰਭ ਵਿੱਚ ਅਸੀਂ ਕੀਰਤਨ ਕਰਵਾਉਂਦੇ ਹਾਂ ਹਰ ਵਾਰੀ ਤੇ ਬੱਚਿਆਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾ ਦਿੰਦੇ ਹੋਏ ਉਹਨਾਂ ਨੂੰ ਉਹਨਾਂ ਦੀ ਅੱਗੋਂ ਤਰੱਕੀ ਲਈ ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਤੇ ਉਹਨਾਂ ਨੂੰ ਅੱਗੇ ਤਰੱਕੀਆਂ 'ਚ ਵਧਣ ਲਈ ਉਹਨਾਂ ਦਾ ਅ, ਲਈ ਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦਾ ਨ- ਪੂਰਾ ਸੈਸ਼ਨ ਦੇਖਦੇ ਹੋ ਨਵੇਂ ਪੂਰਾ ਸਾਲ ਦਾ, ਬੱਚਿਆਂ ਦਾ ਸ਼ੁਰੂਆਤ ਹੋ ਗਈ, ਕਿੰਨੀ ਐਕਸਾਈਟਮੈਂਟ ਹੈ ਬੱਚਿਆਂ 'ਚ ਆਪਣੇ ਸ਼ੁਰੂਆਤ?
ਬਹੁਤ ਐਕਸਾਈਟਮੈਂਟ ਹੈ। ਇਸ ਵਾਰ ਨਵੀਂ ਵਿੱਦਿਅਕ ਜਿਹੜੀ ਐਨ ਈ ਪੀ ਵੀਹ ਟਵੰਟੀ ਆਈ ਹੈ, ਉਹਦੇ ਵਿੱਚ ਕਾਫੀ ਨਵੀਆਂ ਐਡਮਿਸ਼ਨਾਂ ਦੇ ਬਾਰੇ ਸਾਨੂੰ ਬੱਚਿਆਂ ਨੂੰ ਕਾਫੀ ਬਾਰੇ ਜਾਣਕਾਰੀ ਦੇਣੀ ਪੈਂਦੀ ਹੈ, ਕਿਉਂਕਿ ਇਹਦੇ ਵਿੱਚ ਕਾਫੀ ਕੁਝ ਚੇਂਜਿਸ ਨੇ। ਬੱਚਿਆਂ ਨੂੰ ਆਪਣੇ ਰੋਜ਼ ਦਾ ਰੂਟੀਨ ਦੇ ਤਿੰਨ ਸਬਜੈਕਟਸ ਦੇ ਇਲਾਵਾ ਉਹਨਾਂ ਨੂੰ ਸਕਿੱਲ ਐਨਹਾਂਸਮੈਂਟ, ਐਬਿਲਿਟੀ ਐਨਹਾਂਸਮੈਂਟ ਔਰ ਮਲਟੀ ਡਿਸਪਲਿਨਰੀ ਸਬਜੈਕਟਸ ਦੇ ਨਾਲ ਨਾਲ ਐਬਿਲਿਟੀ ਐਨਹਾਂਸਮੈਂਟ ਦੇ ਕੋਰਸ ਵੀ ਕਰਾਏ ਜਾਣਗੇ। ਇਹਨਾਂ ਵਿੱਚ ਉਹਨਾਂ ਦੀ ਸਕਿੱਲ ਐਨਹਾਂਸਮੈਂਟ ਦੇ ਵਿੱਚ ਸਰਕਾਰ ਵੱਲੋਂ ਇੱਕ ਯੋਜਨਾ ਬਣਾਈ ਗਈ ਹੈ ਤਾਂ ਕਿ ਜਦੋਂ ਬੱਚਾ ਕੋਈ ਡਿਗਰੀ ਕਰਕੇ ਬਾਹਰ ਨਿਕਲਦਾ ਤੇ ਉਹ ਆਪਣਾ ਕਮਾਉਣ ਦੇ ਯੋਗ ਹੋ ਸਕੇ। ਇਹਦੇ ਸ਼ੁਭ ਕਾਮਨਾਵਾਂ ਦੇ ਨਾਲ ਅਸੀਂ ਨਵੇਂ ਵਿੱਦਿਅਕ ਸੈਸ਼ਨ 'ਚ ਐਡਮਿਸ਼ਨਾਂ ਕਰ ਕੀਤੀ ਹੈ ਔਰ ਨਵੀਆਂ ਸਾਡੀਆਂ ਐਡਮਿਸ਼ਨਾਂ ਜਿਹੜੀਆਂ ਚੱਲ ਰਹੀਆਂ। ਅਸੀਂ ਬੱਚਿਆਂ ਦੀ ਤਰੱਕੀ ਲਈ ਅਸੀਂ ਬਹੁਤ ਉਪਰਾਲੇ ਕਰ ਰਹੇ ਹਾਂ ਤੇ ਸਾਡੀ ਮੈਨੇਜਮੈਂਟ ਜਿਹੜੀ ਹੈ ਬਹੁਤ ਦੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਬਹੁਤ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਉਹ ਆਪਣੇ ਜਿੱਥੇ ਆਏ ਨੇ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੋਵੇ ਤੇ ਉਹਨਾਂ ਨੂੰ ਲੱਗੇ ਕਿ ਅਸੀਂ ਬਹੁਤ ਹੀ ਚੰਗੀ ਸੰਸਥਾ ਨੂੰ ਚੂਜ਼ ਕੀਤਾ ਹੈ।
ਅਗਰ ਗੱਲ ਕਰੀਏ ਵਿੱਦਿਆ ਦੇ ਨਾਲ ਨਾਲ ਸਪੋਰਟਸ ਐਕਟੀਵਿਟੀ ਕਿੰਨੀ ਜ਼ਰੂਰੀ, ਜਿਸ ਤਰ੍ਹਾਂ ਪੈਰਿਸ ਓਲੰਪਿਕ ਵੀ ਚੱਲ ਰਹੇ ਹੈਗੇ ਨੇ?
ਵਿੱਦਿਆ ਦੇ ਨਾਲ ਨਾਲ ਜਿਹੜੀ ਹੈ ਸਪੋਰਟਸ ਸਰੀਰਿਕ ਜਿਹੜਾ ਆਪਣੀ ਹੈ ਬਹੁਤ ਜ਼ਰੂਰੀ ਹੈਗੀ ਹੈ, ਤਾਂ ਹੀ ਕਾਲਜ ਦਾ ਪੂਰਾ ਵਿਦਿਆਰਥੀਆਂ ਦਾ ਪੂਰਨ ਰੂਪ ਤੇ ਵਿਕਾਸ ਹੋ ਸਕਦਾ ਜਦੋਂ ਕਿ ਉਹ ਵਿੱਦਿਆ ਦੇ ਨਾਲ ਨਾਲ ਸਪੋਰਟਸ ਦੇ ਵੱਲ ਵੀ ਆਪਣਾ ਪੂਰਾ ਧਿਆਨ ਦਿੰਦੇ ਨੇ। ਸਾਡੇ ਕਾਲਜ ਵਿੱਚ ਬੋਲ ਬੇਸਬਾਲ ਦੀ ਟੀਮ ਹੈ, ਜੂਡੋ ਦੀ ਟੀਮ ਹੈ, ਉਹਦੇ ਬੱਚਿਆਂ ਨੂੰ ਅਸੀਂ ਤਿਆਰ ਕਰ ਰਹੇ ਹਾਂ। ਉਹਨਾਂ ਨੂੰ ਕੋਚਿੰਗ ਵੀ ਦਵਾਈ ਜਾ ਰਹੀ ਹੈ ਕਿ ਤਾਂ ਕਿ ਉਹ ਆਪਣੀਆਂ ਜਿਹੜੀਆਂ ਕਾਫੀ ਸਾਰੇ ਬੱਚੇ ਜਿਹੜੇ ਆ ਮੈਡਲ ਲੈ ਕੇ ਆ ਰਹੇ ਨੇ ਅਤੇ ਉਹ ਆਪਣੇ ਖੇਤਰ ਵਿੱਚ ਕਾਫੀ ਯੋਗਦਾਨ ਪਾ ਰਹੇ ਨੇ।
ਤੇ ਜਾਂਦੇ ਜਾਂਦੇ ਜਿਹੜੇ ਬੱਚਿਆਂ ਦੀ ਸ਼ੁਰੂਆਤ ਹੋਣ ਜਾ ਰਹੀ ਨਵੇਂ ਵਰੇ ਦੀ, ਵਿੱਦਿਆ ਵਗੈਰਾ ਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਜਿਹੜੇ ਬੱਚੇ ਨਵੇਂ ਜੁਆਇਨ ਕੀਤੇ ਨੇ, ਉਹਨਾਂ ਨੂੰ ਅਸੀਂ ਤਾਂ ਇਹੀ ਕਵਾਂਗੇ, ਖੂਬ ਦਿਲ ਲਗਾ ਕੇ ਪੜ੍ਹੋ ਤੁਸੀਂ, ਤੁਹਾਡਾ ਸਾਰਾ ਕੁਝ ਸਾਡੇ 'ਤੇ ਡਿਪੈਂਡ ਹੈ।
ਨਵੇਂ ਜੁਆਇਨ ਕੀਤੇ, ਨਵੇਂ ਸੈਸ਼ਨ।
ਟੀਚਰਸ ਉਹਨਾਂ ਦੇ ਪੂਰਾ ਸਹਿਯੋਗ ਕਰਨਗੇ। ਜੋ ਵੀ ਉਹਨਾਂ ਨੂੰ ਨਵੀਆਂ ਸਰਕਾਰ ਦੇ ਵੱਲੋਂ ਨੀਤੀਆਂ ਆਈਆਂ, ਉਹਨਾਂ ਨੂੰ ਸਮਝਣ ਦੇ ਵਿੱਚ ਉਹ ਪੂਰਾ ਜਿਹੜਾ ਅਸੀਂ ਟੀਚਰਸ, ਪ੍ਰਿੰਸੀਪਲ ਅਤੇ ਸਾਡਾ ਸਾਰਾ ਸਟਾਫ ਜਿਹੜਾ ਬਹੁਤ ਹੀ ਸਹਿਯੋਗ ਦੇਵੇਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੋਨੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਕਾਲਜ ਰਾਮਗੜ੍ਹੀਆ ਗਰਲਸ ਕਾਲਜ ਦੇ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ ਨੇ। ਸਾਰੇ ਬੱਚਿਆਂ ਦੇ ਸਿ ਪਰਮਾਤਮਾ ਅੱਗੇ ਸਾਰੇ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ। ਉਹਨਾਂ ਦੇ ਨਵੇਂ ਜਿਹੜੇ ਬੱਚਿਆਂ ਨੇ ਨਵੀਆਂ ਬੱਚਿਆਂ ਨੇ ਐਡਮਿਸ਼ਨਾਂ ਕਰਵਾਈਆਂ ਨੇ, ਉਹਨਾਂ ਨੇ ਉਹਨਾਂ ਦੇ ਜਿਹੜੀ ਮਤਲਬ ਸਟ ਸਟੱਡੀ ਹੈ ਉਹ ਮਤਲਬ ਸਹੀ ਉਹਨਾਂ ਦੀ ਵਿੱਦਿਆ ਹੋਣ, ਉਹਨਾਂ ਦਾ ਰਿਜ਼ਲਟ ਸਹੀ ਹਨ। ਇਸ ਕਰਕੇ ਸਾਡੇ ਕਾਲਜ ਵਾਲਿਆਂ ਨੇ, ਸਾਡੇ ਸਰ ਰਣਜੋਤ ਸਿੰਘ ਸਰ ਨੇ ਬਹੁਤ ਹੀ ਵਧੀਆ ਕੰਮ ਲਈ ਕੀਤਾ ਵਾ ਅਤੇ ਉਹਨਾਂ ਨੇ ਸਹਿਜ ਪਾਠ ਕਰਵਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਕੌਰ ਹੈ। ਮੈਂ ਰਾਮਗੜ੍ਹੀਆ ਗਰਲਸ ਕਾਲਜ ਵਿੱਚ ਹੁਣੀ ਐਡਮਿਸ਼ਨ ਲਈ ਆ। ਮੈਨੂੰ ਕਾਲਜ ਬਹੁਤ ਵਧੀਆ ਲੱਗਿਆ ਅਤੇ ਇੱਥੇ ਹੁਣ ਸਹਿਜ ਪਾਠ ਰਖਾਇਆ ਗਿਆ ਸਾਡੀ ਵਧੀਆ ਪੜ੍ਹਾਈ ਦੇ ਲਈ ਅਤੇ ਮੈਂ ਬਹੁਤ ਖੁਸ਼ ਹਾਂ ਅਤੇ ਕਾਲਜ ਦੀ ਬਹੁਤ ਵਧੀਆ ਪ੍ਰੇਰਨਾ ਦਿੱਤੀ ਜਾਂਦੀ ਹੈ।
ਠੀਕ ਹੈ। ਹਾਂਜੀ, ਇਧਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਲਜ 'ਚ ਪਾਠ ਰਖਵਾਇਆ ਗਿਆ ਜੀ ਬੱਚਿਆਂ ਦੀ ਵਧੀਆ ਪੜ੍ਹਾਈ ਵਾਸਤੇ, ਤੇ ਇਸ ਤੋਂ ਬਾਅਦ ਕਾਲਜ ਵਾਲਿਆਂ ਨੇ ਲੰਗਰ ਵੀ ਰਖਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਦੀਪ ਹੈ, ਮੈਂ ਫਿਰੋਜ਼ਪੁਰ ਤੋਂ ਆਈ ਹੋਈ ਹਾਂ ਇਸ ਕਾਲਜ ਪੜ੍ਹਨ ਲਈ। ਮੇਰੀ ਨਿਊ ਐਡਮਿਸ਼ਨ ਹੈ। ਮੈਨੂੰ ਕਾਲਜ ਬਹੁਤ ਵਧੀਆ ਲੱਗਿਆ ਆ। ਸਾਡੀ ਮਤਲਬ ਜਿੰਨੇ ਵੀ ਨਿਊ ਬੱਚੇ ਸਟੱਡੀ ਲਈ ਹਨ, ਉਹਨਾਂ ਦੀ ਵਧੀਆ ਪੜ੍ਹਾਈ ਲਈ ਸਹਿਜ ਪਾਠ ਆਰੰਭ ਹੋਇਆ ਵਾ ਅਤੇ ਅੱਜ ਭੋਗ ਪੈਣੇ ਨੇ।
ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।